ਕਾਮਯਾਬੀ ਅਤਾ ਫਰਮਾਏ। ਸਰਕਾਰ ਨੂੰ ਵੀ ਵਾਰ-ਵਾਰ ਇਹੀ ਕਹਿੰਦੇ ਆ ਕਿ ਤੁਹਾਡੇ ਨਾਲ ਇੱਕ ਦਫਾ ਗੱਲਬਾਤ ਕਰਨ ਤਾਂ ਕਿ ਜਿਹੜੀਆਂ ਤੁਸੀਂ ਜਾਇਜ਼ ਮੰਗਾਂ ਨੂੰ ਲੈ ਕੇ ਬੈਠੇ ਹੋ, ਇਹ 'ਚ ਕਾਮਯਾਬੀ ਹੋਏ। ਤੁਹਾਡੀ ਸਿਹਤ ਨੂੰ ਲੈ ਕੇ ਤਕਰੀਬਨ ਪੰਜਾਬ ਦਾ ਹਰ ਵਰਗ ਜਿਹੜਾ ਉਹ ਫਿਕਰਮੰਦ ਹੈ। ਅੱਲਾਹ ਤੁਹਾਨੂੰ ਜਲਦੀ ਤੋਂ ਜਲਦੀ ਇਸ ਅੰਦੋਲਨ 'ਚ ਕਾਮਯਾਬੀ ਦੇਵੇ, ਸ਼ਿਫਾ ਦੇਵੇ।
ਆਮੀਨ। ਨਮਾਜ਼ ਪੜ੍ਹ ਕੇ ਵੀ ਆਪ ਜੀ ਦੀ ਸਿਹਤ ਲਈ, ਆਪ ਦੀ ਮਨੋਕਾਮਨਾ ਲਈ ਪੂਰੀ ਹੋਣ ਲਈ ਅਰਦਾਸ ਕਰੀ ਹੈ। ਕਾਫੀ ਮੁਸਲਮਾਨਾਂ ਇਹਨਾਂ ਸ਼ਾਹੀ ਇਮਾਮ ਸਾਹਿਬ ਦੇ।
ਇਹ ਖਨੌਰੀ ਬਾਰਡਰ ਦੇ ਉੱਤੇ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਲਾਇਆ ਹੋਇਆ, ਉੱਥੇ ਡੱਲੇਵਾਲ ਸਾਹਿਬ ਜਿਹੜੇ ਕਿ ਮਰਨ ਵਰਤ ਤੇ ਬੈਠੇ ਆ। ਉੱਥੇ ਅੱਜ ਸ਼ਾਹੀ ਇਮਾਮ ਵੀ ਪਹੁੰਚੇ ਨੇ, ਕਿੱਥੇ ਹੋਰ ਵੀ ਕਈ ਵੱਖ-ਵੱਖ ਪਾਰਟੀਆਂ ਦੇ ਆਗੂ ਜਾਂ ਕਈ ਕਾਂਗਰਸੀ ਵੀ ਪਹੁੰਚੇ ਸਨ, ਉੱਥੇ ਹੀ ਸ਼ਾਹੀ ਇਮਾਮ ਵੀ ਪਹੁੰਚੇ ਨੇ। ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ ਕਿਸ ਤਰ੍ਹਾਂ ਦਾ ਉੱਥੇ ਮਾਹੌਲ ਔਰ ਇਹਨਾਂ ਦਾ ਵੀ ਕੁਛ ਉੱਥੇ ਅੱਜ ਜਾਣ ਦਾ ਮੇਨ ਮਕਸਦ ਕੀ ਸੀਗਾ। ਸਰ, ਇੱਥੇ ਆ ਜਾਓ ਅੱਗੇ ਮਾੜਾ ਜਿਹਾ। ਜੀ ਸਰ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ। ਅੱਜ ਅਸੀਂ ਖਨੌਰੀ ਗਏ ਸੀਗੇ, ਜਿੱਥੇ ਪਿਛਲੇ 11 ਮਹੀਨੇ ਤੋਂ ਕਿਸਾਨ ਜਿਹੜੇ ਨੇ ਅੰਦੋਲਨਕਾਰੀ ਉੱਥੇ ਬੈਠੇ ਹੋਏ ਨੇ ਔਰ ਤਕਰੀਬਨ ਪਿਛਲੇ 28 ਦਿਨਾਂ ਤੋਂ ਡੱਲੇਵਾਲ ਸਾਹਿਬ ਜਿਹੜੇ ਨੇ ਉਹ ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ। ਉਹਨਾਂ ਦਾ ਹਾਲ ਚਾਲ ਪੁੱਛਣ ਲਈ ਗਏ ਸੀ, ਉਹਨਾਂ ਨਾਲ ਮੁਲਾਕਾਤ ਹੋਈ ਔਰ ਉਹਨਾਂ ਦੀ ਤਬੀਅਤ ਦੇਖ ਕੇ ਲੱਗਿਆ ਕਿ ਉਹ ਪਹਿਲਾਂ ਤੋਂ ਕਮਜ਼ੋਰ ਨੇ, ਲੇਕਿਨ ਆਪਣੀ ਮੰਗਾਂ ਨੂੰ ਲੈ ਕੇ ਅਜੇ ਤੱਕ ਜਿਹੜੇ ਨੇ ਉਹ ਡਟੇ ਹੋਏ ਨੇ। ਇਹ ਅੰਦੋਲਨ ਚੱਲ ਰਿਹਾ ਹੈ, ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਹਦੇ 'ਚ ਪਹਿਲ ਕਰਨ। ਸਭ ਤੋਂ ਵੱਡੀ ਗੱਲ ਇਹ ਹੈ ਜਿਹੜੀ ਤੁਸੀਂ ਦੇਖਿਆ ਹੋਣਾ ਵੀ ਅਲੱਗ-ਅਲੱਗ ਸਿਆਸੀ ਧਿਰਾਂ ਦੇ ਲੋਕ ਇੱਥੇ ਆ ਕੇ ਅਲੱਗ-ਅਲੱਗ ਗੱਲਾਂ ਕਰਦੇ ਨੇ, ਲੇਕਿਨ ਮੈਂ ਇਹ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਵੀ ਇਹ ਗੈਰ ਸਿਆਸੀ ਅੰਦੋਲਨ ਹੈ, ਇਹ ਕਿਸੇ ਪਾਰਟੀ ਦਾ ਅੰਦੋਲਨ ਨਹੀਂ। ਔਰ ਇਹਨੂੰ ਇਹ ਕਹਿਣਾ ਕਿ ਸਿਰਫ ਪੰਜਾਬੀਆਂ ਦਾ ਅੰਦੋਲਨ, ਇਹ ਵੀ ਗਲਤ ਹੈ। ਇਹ ਭਾਰਤ ਦੀ ਮਿੱਟੀ ਦਾ ਅੰਦੋਲਨ ਹੈ, ਭਾਰਤ ਦੇ ਸਾਰੇ ਕਿਸਾਨਾਂ ਦੇ ਲਈ, ਸਾਰੇ ਮਜ਼ਦੂਰਾਂ ਦੇ ਲਈ ਹੈ। ਇਸ ਲਈ ਕੇਂਦਰ ਸਰਕਾਰ ਨੂੰ ਚਾਹੀਦਾ ਕਿ ਇਹਦੇ 'ਚ ਅਗਰ ਕੋਈ ਸਿਆਸਤ ਕਰਦਾ ਹੈ ਤਾਂ ਹੋਰ ਵੀ ਨੂੰ ਵੀ ਅੱਗੇ ਵੱਧ ਕੇ ਉਹ ਜਿਹੜੀਆਂ ਜਾਇਜ਼ ਮੰਗਾਂ ਉਹਨਾਂ ਨੂੰ ਮੰਨਣ ਤਾਂ ਕਿ ਅੰਦੋਲਨ ਜਿਹੜਾ ਉਹ ਕਾਮਯਾਬੀ ਨਾਲ ਖਤਮ ਹੋ ਸਕੇ ਜੀ।
ਖਾਨ ਸਾਹਿਬ ਜੀ, ਕਿਸ ਤਰ੍ਹਾਂ ਦਾ ਸਹਿਯੋਗ ਤੁਹਾਡੇ ਵੱਲੋਂ ਮਿਲਦਾ ਔਰ ਜਿਹੜੇ ਕਿ ਹੋਰ ਵੀ ਮੁਸਲਿਮ ਭਾਈਚਾਰਾ ਜਿੱਥੇ
ਪੰਜਾਬ ਦਾ ਜਿਹੜਾ ਭਾਈਚਾਰਾ ਨਾ, ਉਹ ਮੁਸਲਮਾਨ ਹੋਏ, ਹਿੰਦੂ ਹੋਏ, ਸਿੱਖ ਹੋਏ, ਦਲਿਤ ਭਾਈ ਹੋਣ, ਜਿੰਨੇ ਵੀ ਪੰਜਾਬੀ ਨੇ, ਉਹ ਸ਼ੁਰੂ ਤੋਂ ਹਰੇਕ ਅੰਦੋਲਨ 'ਚ, ਹਰੇਕ ਦੁੱਖ 'ਚ, ਹਰੇਕ ਸੁੱਖ 'ਚ ਇਕੱਠੇ ਹੀ ਰਹੇ ਨੇ। ਇਸ ਲਈ ਇਸ ਨੂੰ ਇਹ ਕਹਿਣਾ ਕਿ ਕੋਈ ਇੱਕ ਧਰਮ ਦੇ ਲੋਕ, ਉੱਥੇ ਸਾਰੇ ਲੋਕ ਜਿਹੜੇ ਸ਼ੁਰੂ ਤੋਂ ਅਖੀਰ ਤੱਕ ਇਕੱਠੇ ਰਹਿਣਗੇ ਜੀ।
ਜਿਵੇਂ ਕਿ ਦੱਸ ਰਹੇ ਸਨ ਕਿ ਇੱਥੇ ਆਏ ਸੀ ਨਮਾਜ਼ ਪੜ੍ਹਨ ਵਾਸਤੇ, ਇੱਥੇ ਮਿੱਠੂ ਖਾਨ ਦੀ ਦੁਕਾਨ ਦੇ ਉੱਤੇ ਅੱਜ ਇਹਨਾਂ ਵੱਲੋਂ ਇੱਕ ਵੱਡਾ ਇੱਥੇ ਇਕੱਠ ਵੀ ਸੀਗਾ, ਕਿਉਂਕਿ ਭਾਈਚਾਰਾ ਵੀ ਸਾਰਾ ਇੱਥੇ ਨਾਲ ਜੁੜਿਆ ਹੋਇਆ ਸੀਗਾ, ਜਿੱਥੇ ਇਹਨਾਂ ਵੱਲੋਂ ਵੀ ਇੱਕ ਸਹਿਯੋਗ ਕੀਤਾ ਗਿਆ ਹੈ ਕਿ ਕਿਸਾਨ ਜਥੇਬੰਦੀਆਂ ਦੇ ਨਾਲ ਇੱਕ ਵੱਡਾ ਸਹਿਯੋਗ ਕੀਤਾ ਗਿਆ ਹੈ ਕਿ ਉਹਨਾਂ ਨੂੰ ਇਸ ਵਕਤ ਜਿਹੜਾ ਕਿ ਕੇਂਦਰ ਨੂੰ ਕਾਲੇ ਕਾਨੂੰਨ ਜਿਹੜੇ ਸੀਗੇ ਉਹਨਾਂ ਦੇ ਸਿੱਖਾਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਹੈ ਉਹ ਮੰਨ ਲੈਣੀਆਂ ਚਾਹੀਦੀਆਂ, ਤਾਂ ਕਿ ਇਹ ਜਿਹੜੇ ਕਿ ਡੱਲੇਵਾਲ ਸਾਹਿਬ ਇੱਥੋਂ ਮਰਨ ਵਰਤ ਤੋਂ ਉੱਠਣ ਔਰ ਇਹਨਾਂ ਦੀ ਜਾਨ ਹਰ ਇੱਕ ਵਾਸਤੇ ਇੱਕ ਬੜੀ ਕੀਮਤੀ ਜਾਨ ਹੈ। ਪਰ ਹੁਣ ਦੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਵੱਲੋਂ ਵੀ ਕਿਸ ਤਰ੍ਹਾਂ ਦਾ ਇਹ ਜਿਹੜਾ ਕਿ ਇਹਨਾਂ ਦੀਆਂ ਮੰਗਾਂ ਤੇ ਗੌਰ ਕੀਤੀ ਜਾਵੇਗੀ ਜਾਂ ਇਹ ਇਸੇ ਤਰ੍ਹਾਂ ਹੀ ਧਰਨੇ ਤੇ ਉੱਥੇ ਮਰਨ ਵਰਤ ਤੇ ਡੱਲੇਵਾਲ ਸਾਹਿਬ ਬੈਠੇ।